ਕਲੱਬ ਟ੍ਰੋਪਿਕਾਨਾ। ਇੱਥੇ ਅੱਜ ਆਪਾਂ ਲੱਗੇ ਹਾਂ ਜੀ ਜੈ ਜੋਤ ਦਾ ਬਰਥਡੇ ਸੈਲੀਬ੍ਰੇਟ ਕਰਨ। 1st Birthday ਆਪਾਂ ਅੱਜ ਯਾਦਗਾਰ ਬਣਾਉਣਾ ਚਾਹੁੰਦੇ ਹਾਂ ਜੀ ਜੈ ਜੋਤ ਦੇ ਨੂੰ, ਤੇ ਇੱਕ ਤੁਹਾਨੂੰ ਨਵੀਂ ਜਗ੍ਹਾ ਵਲੌਗ ਦੇ ਵਿੱਚ ਨਾਲੇ ਦਿਖਾਉਣ ਜਾ ਰਹੇ ਹਾਂ ਜੀ, ਕਲੱਬ ਟ੍ਰੋਪਿਕਾਨਾ। ਤੇ ਬਣੇ ਰਹੋ ਸਾਡੇ ਨਾਲ ਅੱਜ ਦੇ ਵਲੌਗ ਦੇ ਵਿੱਚ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਜੀ ਅੰਦਰ ਤੇ ਦਿਖਾਉਂਦੇ ਹਾਂ ਜੀ ਤੁਹਾਨੂੰ ਸਾਰਾ ਤੇ ਕਰਦੇ ਹਾਂ ਜੀ ਸੈਲੀਬ੍ਰੇਟ। Let's go. Jaijot
Happy birthday to
ਇਹ ਬਰਥਡੇ ਬੋਏ ਕੀ ਕਰਦਾ ਅੱਜ?
birthday boy. Wow, nice location.
So beautiful.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ ਜੀ? ਲਓ ਜੀ, ਆਪਾਂ ਲੈ ਕੇ ਆਏ ਹਾਂ ਜੀ ਨਵਾਂ ਵਲੌਗ। ਨਵੇਂ ਵਲੌਗ ਦੇ ਵਿੱਚ ਅੱਜ ਹੈਗਾ ਜੀ ਜੈ ਜੋਤ ਦਾ 1st Birthday. ਅੱਜ ਇੱਕ ਸਾਲ ਦਾ ਹੋ ਗਿਆ ਜੈ ਜੋਤ ਤੇ ਆਪਾਂ ਲੱਗੇ ਹਾਂ ਜੀ ਸੈਲੀਬ੍ਰੇਟ ਕਰਨ ਵਿਦ ਪਰਿਵਾਰ, ਤੇ ਤੁਸੀਂ ਬਣੇ ਰਹੋ ਸਾਡੇ ਨਾਲ ਅੱਜ ਵਲੌਗ ਦੇ ਵਿੱਚ। ਤੁਹਾਨੂੰ ਸਾਰਾ ਜੈ ਜੋਤ ਦਾ ਆਪਾਂ 1st Birthday vlog ਦਿਖਾਵਾਂਗੇ ਤੇ ਤੁਸੀਂ ਸਾਰੇ ਜਣੇ ਆਪਣੀਆਂ ਬੈਸਟ ਵਿਸ਼ੇਸ ਭੇਜੋ ਜੈ ਜੋਤ ਨੂੰ। ਤੇ ਸਭ ਤੋਂ ਪਹਿਲਾਂ ਤੁਸੀਂ ਸਾਡਾ ਅੱਜ ਡਰੈਸ ਕੋਡ ਦੇਖੋ, ਜੋ ਕਿ ਅਸੀਂ ਜੈ ਜੋਤ ਦੇ ਬਰਥਡੇ ਤੇ ਰੱਖਿਆ ਸੀਗਾ ਜੀ ਬਲੈਕ। ਸਾਰਿਆਂ ਨੇ ਬਲੈਕ ਰੱਖਿਆ ਸੀ। ਸਭ ਤੋਂ ਪਹਿਲਾਂ ਤੁਸੀਂ ਮੇਰੀ ਡਰੈਸ ਦੇਖੋ ਜੀ, ਦੱਸਿਓ ਕਿੱਦਾਂ ਲੱਗੀ। ਉਸ ਤੋਂ ਬਾਅਦ ਤੁਸੀਂ ਹੁਣ ਦੇਖੋ ਜੀ ਲਵਜੋਤ ਦੀ ਡਰੈਸ। ਲਓ ਜੀ, ਲਵਜੋਤ ਦੀ ਦੇਖੋ ਡਰੈਸ, ਦੱਸਿਓ ਤੁਹਾਨੂੰ ਨਾਲੇ ਕਿਹੜੀ ਸਭ ਤੋਂ ਵਧੀਆ ਡਰੈਸ ਲੱਗੀ। ਇਹ ਬਰਥਡੇ ਵਾਸਤੇ ਅਸੀਂ ਬਾਈ ਕੀਤੀ ਸੀ ਜੈ ਜੋਤ ਨੇ। ਸਾਰਿਆਂ ਦੀ ਬਲੈਕ ਸੀ ਅੱਜ, ਲਵਜੋਤ ਨੇ ਵੀ ਬਲੈਕ ਨਿਊ ਡਰੈਸ ਬਾਈ ਕੀਤੀ। ਉਸ ਤੋਂ ਬਾਅਦ ਪੂਜਾ ਦੀ ਡਰੈਸ ਦੱਸੋ ਜੀ ਕਿੱਦਾਂ ਲੱਗੀ। ਲਓ ਜੀ, ਦੱਸਿਓ ਜੀ ਪੂਜਾ ਦੀ ਕਿੱਦਾਂ ਲੱਗੀ ਅੱਜ ਦੀ ਡਰੈਸ ਜੀ ਤੁਹਾਨੂੰ। ਬਲੈਕ ਸਾਡਾ ਡਰੈਸ ਕੋਡ ਸੀਗਾ ਸਾਰਿਆਂ ਦਾ, ਤੇ ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ। ਦੱਸਣਾ ਕਮੈਂਟ ਦੇ ਵਿੱਚ ਕਿਹਦੀ ਡਰੈਸ ਤੁਹਾਨੂੰ ਸਭ ਤੋਂ ਵਧੀਆ ਲੱਗੀ। ਪੂਜਾ ਨੇ ਵੀ ਨਿਊ ਡਰੈਸ ਇਹ ਬਾਈ ਕੀਤੀ ਅੱਜ ਜੈ ਜੋਤ ਦੇ ਬਰਥਡੇ ਵਾਸਤੇ। ਉਸ ਤੋਂ ਬਾਅਦ birthday boy, happy birthday to you, happy birthday to you, happy birthday Jaijot.
Happy birthday Happy dear Happy birthday.
ਦੱਸੋ ਜੀ ਕਿੱਦਾਂ ਲੱਗੀ ਜੈ ਜੋਤ ਦੀ ਡਰੈਸ? ਬਰਥਡੇ ਬੁਆਏ ਜੈ ਜੋਤ, ਜੈ ਜੋਤ ਦੀ ਦੱਸੋ ਜੀ ਡਰੈਸ ਕਿੱਦਾਂ ਲੱਗੀ। ਤੇ ਸਾਰਿਆਂ ਦਾ ਅਸੀਂ ਅੱਜ ਰੱਖਿਆ ਸੀਗਾ ਜੀ ਬਲੈਕ, ਤੇ ਤੁਸੀਂ ਦੱਸਣਾ ਕਮੈਂਟ ਕਰਕੇ ਸਭ ਤੋਂ ਵਧੀਆ ਡਰੈਸ ਤੁਹਾਨੂੰ ਕਿਹਦੀ ਲੱਗੀ ਹੈ ਜੀ। ਤੇ ਬਣੇ ਰਹਿਣਾ ਸਾਡੇ ਨਾਲ ਅੱਜ ਵਲੌਗ ਦੇ ਵਿੱਚ। ਤੇ ਅੱਜ ਮਨ ਥੋੜਾ ਜਿਹਾ ਜਿੱਦਾਂ ਬੰਦਾ ਕਹਿੰਦਾ ਨਾ ਇੱਕ ਖੁਸ਼ੀ ਨਾਲ, ਖੁਸ਼ੀ ਦੇ ਆਂਸੂ ਵੀ ਆ ਵੀ ਉਹ ਮਾਲਕ ਦੀ ਕਿਰਪਾ ਨਾਲ ਸਾਰਾ ਕੁਝ ਪੋਸੀਬਲ ਹੋਇਆ। ਇਹ ਦਿਨ ਪ੍ਰਮਾਤਮਾ ਨੇ ਸਾਡੀ ਝੋਲੀ 'ਚ ਪਾਇਆ, ਖੁਸ਼ੀਆਂ ਆਈਆਂ ਤੇ ਦਸ ਸਾਲ ਬਾਅਦ ਸਾਨੂੰ ਮਾਲਕ ਨੇ ਖੁਸ਼ੀਆਂ ਦਿੱਤੀਆਂ ਸੀ। ਤਾਂ ਅੱਜ ਉਹਦਾ 1st Birthday ਆ। ਸਭ ਤੋਂ ਪਹਿਲਾਂ ਅਸੀਂ ਆਪਣੇ ਮਾਲਕਾਂ ਦਾ, ਮਾਲਕ ਸਾਹਿਬ ਜੋਤ ਜੀ ਕਾਂਟੀਆਂ ਸ਼ਰੀਫ ਹੁਸ਼ਿਆਰਪੁਰ ਵਾਲਿਆਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ। ਉਹਨਾਂ ਦੀ ਵਜ੍ਹਾ ਨਾਲ ਇਹ ਦਿਨ ਆਇਆ ਵੀ ਅਸੀਂ ਅੱਜ ਜੈ ਜੋਤ ਦਾ 1st Birthday celebrate ਕਰ ਰਹੇ ਹਾਂ ਜੀ। ਤੇ ਤੁਸੀਂ ਬਣੇ ਰਹੋ ਸਾਡੇ ਨਾਲ ਤੇ ਆਜੋ ਜੀ, ਆਪਾਂ ਚੱਲਦੇ ਹਾਂ ਜੀ ਅੱਜ ਜੈ ਜੋਤ ਦਾ ਬਰਥਡੇ ਸੈਲੀਬ੍ਰੇਟ ਕਰਨ। Let's go. ਲਓ ਜੀ, ਆਪਾਂ ਤੁਰ ਪਏ ਹਾਂ ਜੀ, ਹੁਣ ਚੱਲੇ ਹਾਂ ਜੀ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਤੇ ਤੁਹਾਨੂੰ ਅੱਜ ਲਿਜਾਂਦੇ ਹਾਂ ਜੀ ਇੱਕ ਸਪੈਸ਼ਲ ਜਗ੍ਹਾ ਤੇ, ਜਿੱਥੇ ਤੁਸੀਂ ਵੀ ਜਾ ਕੇ ਆਪਣੀ Family ਨਾਲ, ਬੱਚਿਆਂ ਨਾਲ, ਯਾਰਾਂ ਦੋਸਤਾਂ ਨਾਲ Enjoy ਕਰ ਸਕਦੇ ਆ। ਕੋਈ ਵੀ ਪ੍ਰੋਗਰਾਮ, ਪਾਰਟੀ ਹੋਵੇ, ਬਰਥਡੇ ਪਾਰਟੀ ਹੋਵੇ, ਫਨ ਕਰਨਾ ਹੋਵੇ, ਕਿਟੀ ਜ਼ੋਨ, ਤੁਸੀਂ ਜਾ ਸਕਦੇ ਹੋ ਤੇ ਬਣੇ ਰਹੋ ਸਾਡੇ ਨਾਲ। ਲਓ ਜੀ, ਆਪਾਂ ਆਏ ਆ ਜੀ ਕਲੱਬ ਟ੍ਰੋਪਿਕਾਨਾ। ਇੱਥੇ ਅੱਜ ਆਪਾਂ ਲੱਗੇ ਆ ਜੀ ਜੈ ਜੋਤ ਦਾ ਬਰਥਡੇ ਸੈਲੀਬ੍ਰੇਟ ਕਰਨ, 1st Birthday ਆਪਾਂ ਅੱਜ ਯਾਦਗਾਰ ਬਣਾਉਣਾ ਚਾਹੁੰਦੇ ਆ ਜੀ ਜੈ ਜੋਤ ਦੇ ਨੂੰ। ਤੇ ਇੱਕ ਤੁਹਾਨੂੰ ਨਵੀਂ ਜਗ੍ਹਾ ਵਲੌਗ ਦੇ ਵਿੱਚ ਨਾਲੇ ਦਿਖਾਉਣ ਜਾ ਰਹੇ ਹਾਂ ਜੀ, ਕਲੱਬ ਟ੍ਰੋਪਿਕਾਨਾ, ਤੇ ਬਣੇ ਰਹੋ ਸਾਡੇ ਨਾਲ ਅੱਜ ਦੇ ਵਲੌਗ ਦੇ ਵਿੱਚ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਜੀ ਅੰਦਰ ਤੇ ਦਿਖਾਉਂਦੇ ਹਾਂ ਜੀ ਤੁਹਾਨੂੰ ਸਾਰਾ ਤੇ ਕਰਦੇ ਹਾਂ ਜੀ ਸੈਲੀਬ੍ਰੇਟ। Let's go. Jaijot
Happy birthday. ਇਹ ਬਰਥਡੇ ਬੁਆਏ ਕੀ ਕਰਦਾ ਅੱਜ?
birthday boy. Wow, nice location. ਦੇਖੋ ਜੀ ਕਲੱਬ ਟ੍ਰੋਪਿਕਾਨਾ ਦੇਖ ਸਕਦੇ ਹੋ ਤੁਸੀਂ। ਮੈਂ ਕਿਹਾ ਜੈ ਜੋਤ ਦਾ ਬਰਥਡੇ ਅੱਜ ਆਪਾਂ ਤੁਹਾਨੂੰ ਸਪੈਸ਼ਲ ਜਗ੍ਹਾ ਤੇ ਦਿਖਾਉਂਦੇ ਆ ਜੀ। ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਲੋਕੇਸ਼ਨ। ਕਿਆ ਮਜ਼ਾ ਯਾਰ ਇੱਥੇ, ਬਹੁਤ ਵਧੀਆ ਯਾਰ। ਦੇਖ ਸਕਦੇ ਹੋ, ਦੇਖ ਸਕਦੇ ਹੋ ਤੁਸੀਂ, ਆਹ ਹੋਰ ਬਰਥਡੇ ਚੱਲ ਰਿਹਾ, ਦੇਖ ਸਕਦੇ ਹੋ,
ਉਹ ਮੈਂ ਕਹਿੰਦੀ ਸੀ ਉਹਦੇ ਅੰਦਰ ਬਹਿਣ ਦੇ।
ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਹੀ ਪਿਆਰੀ ਜਗ੍ਹਾ ਆ। ਬਾਈ ਸਾਨੂੰ ਘੁਮਾਉਣ ਲੈ ਕੇ ਆਇਆ, ਦੇਖ ਸਕਦੇ ਹੋ, ਦੇਖ ਸਕਦੇ ਹੋ ਸਾਰਾ।
ਸੋਹਣਾ ਬਣਿਆ ਉਦਾਂ ਦਾ ਵੀ ਉੱਥੇ ਦੇ ਨਾ ਮਿਲੀਅਨ ਚ
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਕਲੱਬ ਟ੍ਰੋਪਿਕਾਨਾ ਤੇ ਬਹੁਤ ਹੀ ਸੋਹਣਾ ਤੁਸੀਂ ਦੇਖ ਸਕਦੇ ਹੋ ਦ੍ਰਿਸ਼, ਲੋਕੇਸ਼ਨ ਬਹੁਤ ਸੋਹਣੀ ਆ ਤੇ ਖਾਸ ਕਰਕੇ ਰਾਤ ਦਾ ਪ੍ਰੋਗਰਾਮ।
ਆ ਉਹ ਵਾਲੀ ਲੱਗਦਾ ਡੋਲ ਬਣੀ ਆ। ਆ ਦੇਖੋ ਡੋਲ ਬਣੀ। ਕਿਹੜੀਆਂ ਡਾਲ? ਆ ਤੇ ਲ- ਕੁੜੀ ਬਣੀ।
ਇਹ ਹੈਗਾ ਜੀ ਆਦਮਪੁਰ ਦੇ ਵਿੱਚ ਸਥਿਤ, ਜਲੰਧਰ ਦੇ ਵਿੱਚ ਆਦਮਪੁਰ, ਉੱਥੇ ਆ ਜੀ ਕਲੱਬ ਟ੍ਰੋਪਿਕਾਨਾ।
ਆ ਕੁੜੀ ਬਣੀ ਆ ਦੇ, ਉਹਦੇ ਜੁੱਤੇ, ਉਹਦੇ ਵਾਲ।
ਤੁਸੀਂ ਜ਼ਰੂਰ Family ਨਾਲ ਵਿਜ਼ਿਟ ਕਰੋ, ਟਰਾਈ ਕਰੋ ਇੱਕ ਵਾਰੀ। ਬਾਕੀ ਤੁਹਾਨੂੰ ਤੁਸੀਂ ਦੇਖ ਹੀ ਲਿਆ ਸਾਰਾ, ਬਹੁਤ ਹੀ ਸੋਹਣੀ ਲੋਕੇਸ਼ਨ ਆ।
ਲਓ ਜੀ, ਦੱਸਿਓ ਜੀ ਕਿੱਦਾਂ ਲੱਗਾ ਜੈ ਜੋਤ ਦਾ first birthday cake, boss baby ਜੈ ਜੋਤ।
ਓਹ ਜੈ ਜਦੋਂ ਮੁੰਡੇ ਜੈ ਜੋਤ ਦੱਸੋ।
ਦੱਸਿਓ ਜੀ। ਜੈ ਜੋਤ,
ਓਏ
ਜੈ ਜੋਤ Cake
ਲੈ
ਮੈਂ ਕੱਟਣਾ ਕਹਿੰਦਾ, ਤੂੰ ਹੀ ਕੱਟਣਾ ਪੁੱਤ, ਤੂੰ ਹੀ ਕੱਟਣਾ।
ਕੱਟ ਦੇ ਕੱਟ ਦੇ ਕੱਟ ਦੇ।
ਇਹ ਤਾਂ ਨਾਈਫ ਪਿਆ ਸੀ ਤੇ
ਲਵਜੋਤ, ਲਵਜੋਤ ਨੂੰ ਬਹੁਤ ਐਕਸਾਈਟਮੈਂਟ ਆ।
ਲੈ
ਜੈ ਜੋਤ ਨੂੰ ਅਜੇ ਘੱਟ, ਲਵਜੋਤ ਨੂੰ ਜ਼ਿਆਦਾ। ਮੈਨੂੰ ਤਾਂ ਬਹੁਤ ਪਿਆਰਾ ਲੱਗਾ। ਇਹ ਲਵਜੋਤ ਦੀ ਚੁਆਇਸ ਆ।
ਮੈਨੂੰ ਮੈਂ ਮੈਂ ਦੱਸਾਂ ਮੈਂ ਦੱਸਾਂ ਇਹਨੂੰ ਆ ਬੋਟਲ ਤੇ ਆ ਨਿੱਪਲ ਬੜੀ ਪਿਆਰੀ ਲੱਗੀ, ਮੈਂ ਹੀ ਲੈ ਲੈਣੀ।
ਆ
Happy birthday to you, happy birthday to you, happy birthday Jai Jot.
dance ਕਰ। Happy Birthday. ਚਲੋ ਕਲੈਪਿੰਗ ਕਰ ਦੋ।
Clapping, happy birthday to you.
ਚਲੋ
ਆਇਓ, ਪਤਾ ਹੀ ਨਹੀਂ ਲੱਗਾ ਕਿਤੇ।
ਯੇ ਜੈ ਜੋਤ ਜੀਜੀ ਖਾ ਗਿਆ ਸੀ। ਹਮ, ਹਮ।
ਲੈ ਪਾਪਾ ਨੂੰ ਖਵਾ ਦੇ, ਪਾਪਾ ਖਵਾ ਦੇ ਪੁੱਤ। ਲੈ
ਅੰਮਾ ਨੂੰ
ਜੈ ਜੋਤ ਇਹ ਐ ਚੀਜੀ ਖਾ ਲਓ ਚੀਜੀ।
ਪਤਾ ਹੀ ਨਹੀਂ ਲੱਗਾ ਮੰਮਾ ਕਿ
ਲੈ ਲੈ ਮੈਂ ਖਵਾ ਦੇ ਪਾ ਦੇ।
ਸਾਰੇ ਖੁੱਲੇ ਹੋਏ।
ਇਹ ਮੇਰੇ ਪੁੱਤ ਨੂੰ ਖਵਾ ਦੋ ਚੀਜ਼ੀ।
ਉਂਗਲੀ ਪਾ ਦੇ।
Happy Birthday
Happy birthday,
ਜਾ ਹੈਪੀ ਕਰ ਦੋ। Happy birthday you.
happy birthday to you, happy birthday Jai Jot.
Happy
ਜੈ ਜੋ।
ਚਲ
ਲਓ ਜੀ, ਆਪਾਂ ਸਨੈਕਸ ਦੇ ਵਿੱਚ ਆਲਮੰਡ ਗੋਲਡ ਕੁਆਇਨ ਮੰਗਵਾਏ ਆ ਤੇ ਨਾਲ ਆਪਾਂ ਕੋਲਡ ਕਾਫੀ ਤੇ ਮੈਂ ਤਾਂ ਸਪੈਸ਼ਲ ਤੁਹਾਨੂੰ ਪਤਾ ਹੌਟ ਕਾਫੀ
ਹਾਂ, ਕੋਕ
I am
ਤੇ ਲਵਜੋਤ ਕੋਕ। I am Coke ਤਾਂ ਉਧਰ ਦੇਖ ਲਓ ਬਰਥਡੇ ਬੁਆਏ Coffee,
coffee. Birthday ਵਿੱਚ ਕਾਫੀ।
ਕਾਫੀ ਆ
ਬਰਥਡੇ ਬੁਆਏ ਮੁੱਛਾਂ ਬਣਾਈਆਂ
ਮੰਮਾ ਨੇ
ਨੋ ਨੋ ਨਾ ਛੇੜੋ ਨਾ ਛੇੜ, ਡਾਂਸ ਕਰ।
ਓਏ।
ਇਹ ਇਹਨਾਂ ਦੀ ਕਿਚਨ ਆ ਜੀ, ਦੇਖ ਸਕਦੇ ਹੋ ਤੁਸੀਂ। ਵਾਕਿਆ ਯਾਰ ਬਹੁਤ ਜ਼ਬਰਦਸਤ ਚੀਜ਼ ਬਣਾਈ ਆ, ਤੁਸੀਂ ਜ਼ਰੂਰ ਆਓ ਇੱਕ ਵਾਰ ਯਾਰ ਇੱਥੇ। ਇਹਨੂੰ ਚੁੱਪ ਕਰਾ।
ਕਿਉਂ?
ਲਓ ਜੀ, ਹੁਣ ਆਪਾਂ ਆ ਗਏ ਆ ਜੀ ਘਰ, ਤੇ ਤੁਸੀਂ ਦੇਖਿਆ ਵਲੌਗ ਦੇ ਵਿੱਚ ਸਾਰਾ ਵੀ ਆਪਾਂ ਕਿੱਦਾਂ ਸੈਲੀਬ੍ਰੇਟ ਕੀਤਾ ਜੀ ਅੱਜ ਉਹਦਾ 1st Birthday. ਤੇ ਹੁਣ ਆਪਾਂ ਲੱਗੇ ਆ ਜੀ ਵਲੌਗ ਦੀ ਸਮਾਪਤੀ ਕਰਨ। ਤੇ ਆਪਾਂ ਲਈ ਸੀ ਚੈਂਪੀਅਨ, ਤੇ this is champagne, not alcohol, ਵੀ ਨਾ ਇਹ ਕੋਈ ਅਲਕੋਹਲ ਆ ਤੇ ਨਾ ਹੀ ਇਹ ਕੋਈ ਬੀਅਰ ਆ, ਓਨਲੀ ਚੈਂਪੀਅਨ ਆ, ਜੋ ਕਿ ਆਪਾਂ ਪਰਿਵਾਰ 'ਚ ਸਾਰੇ ਜਣੇ Family ਨਾਲ ਬੱਚੇ ਜਾਣ ਕੇ ਪੀ ਸਕਦੇ ਆ। ਤੇ ਆਪਾਂ ਇਹਦੇ ਨਾਲ ਹੀ ਪੀ ਕੇ ਤਾਂ ਆਪਾਂ ਅੱਜ ਦੇ ਵਲੌਗ ਦੀ ਕਰਾਂਗੇ ਸਮਾਪਤੀ। ਲਓ ਜੀ, ਆਪਾਂ ਲੱਗੇ
ਜੈ ਜੋਤ ਨੂੰ ਵੀ ਪਤਾ ਹੈ।
ਓਪਨ ਕਰਨ। ਆਹੋ,
ਹੂੰ, ਕੋਈ ਨਹੀਂ, ਕੋਈ ਨਹੀਂ,
ਹਮ, ਮੈਂ ਡਰ ਗਈ।
ਡਰ ਗਈ ਲਾਜੇ, ਡਰ ਗਿਆ।
ਸ਼ੁਕਰ ਹੈ ਜੈਸਨ ਡਰਿਆ ਜੇ।
ਮੈਨੂੰ ਪਤਾ ਨਹੀਂ ਲੱਗਾ ਕਿਹੜਾ ਕਲਰ। ਵਾਈਟ
ਕਲਰ ਦੇਖੋ ਤੁਸੀਂ,
ਓ, ਕਿਦਾਂ ਦਾ ਕਲਰ ਇਹਦਾ?
ਵਾਈਟ ਕਲਰ। ਫਲੇਵਰ ਕਿਹੜਾ ਲੱਗ?
ਇਹ ਹੈਗਾ J and W grapes
ਹਾਂ,
ਅੱਛਾ, ਤਾਂ ਹੀ ਬਲੈਕ ਜਿਹਾ ਲੱਗਣ ਡਿਆ।
red flavour, ਲਾਲ ਅੰਗੂਰ, ਲਾਲ ਅੰਗੂਰ।
ਰੈੱਡ ਗ੍ਰੇਪਸ
ਉਹ ਬਲੈਕ ਹੁੰਦਾ ਤੂੰ
ਕੋਲਡ ਡਰਿੰਕ ਆਈ।
ਚੱਕੋ,
ਇੱਕ ਤਰ੍ਹਾਂ ਦੀ ਤਾਂ।
ਜੈ ਜੋਤ ਉਦਾਂ ਹੀ, ਜੈ ਜੋਤ ਉਦਾਂ ਹੀ।
ਚੀਅਰਸ।
ਹਾਏ ਜੈ ਜੋਤ ਵੀ
ਤਾਂ ਕਿਦਾਂ ਦੇ
ਬਹੁਤ ਟੇਸਟੀ ਆ
ਹਾਏ ਬਚ ਕਹਿੰਦਾ ਮੈਨੂੰ ਚੈੱਕ ਕਰਾਓ।
ਉਹ ਜਿੱਦਾਂ ਨੂੰ ਬਹੁਤ ਪਤਾ ਹੁੰਦਾ ਨਾ।
J and W,
ਹਮ
ਇਹ ਬਹੁਤ ਟੇਸਟੀ।
ਲੈ ਲੱਡੂ ਦੀ ਬਣਾਓ। ਨਹੀਂ ਬਣਾਓ ਜੈ ਜੋਤ ਮੰਗਦਾ ਚਾ
ਇਹਨੂੰ ਦਿਓ। ਲਓ ਜੀ, ਲਓ ਜੀ, ਵੀ ਲੱਗਾ ਪੀਣ।
ਅਨਾਰ ਦਾ ਜੂਸ ਹੀ ਹੈ ਚੇਂਜ
ਕਲਰ ਬੜਾ ਡੇਂਜਰਸ ਲੱਗਣ ਡਿਆ।
ਅਨਾਰ ਦਾ ਜੂਸ ਆ।
ਨਹੀਂ ਲਾਜੂ, ਸਹੀ ਹੈ ਜਿਹਦਾ ਅਨਾਰ ਦਾ ਜੂਸ।
ਨਹੀਂ ਨਹੀਂ ਨਹੀਂ, ਗ੍ਰੇਪਸ ਆ, ਲਾਲ ਅੰਗੂਰ ਨਹੀਂ ਜਿਹੜੇ, ਉਹਦੀ ਆ।
ਆਹੋ, ਰੈੱਡ
ਲਾਲ ਤੁਹਾਨੂੰ ਦਿੰਦੇ।
ਰੈੱਡ ਗ੍ਰੇਪਸ ਬਣਾਈ। ਤੂੰ ਦੱਸ, ਤੂੰ ਕੀ ਕਹਿਣਾ? ਆਹ ਦੇਖ
ਸਵਾਦ ਆ? ਕੌੜੀ ਲੱਗਦੀ ਨਹੀਂ? ਕੌੜੀ
ਮੈਂ ਸਵਾਦ ਹੈਗੀ ਹੈ, ਤੂੰ ਪੀ ਕੇ ਦੇਖ। ਇਹਨੇ ਉੱਥੇ ਕੋਲਡ ਡਰਿੰਕ ਪੀਤੀ, ਇਹਨੂੰ ਕੀ
ਪੀ ਲਾ, ਪੀਣੀ ਨਹੀਂ ਬਸ।
ਓਕੇ ਓਕੇ।
ਆ। ਜੈਜੂ ਦੇਖੋ, ਜੈਜੂ ਕਿੱਦਾਂ ਗੰਡਿਆ। ਜੈਜੂ ਕੀ ਕਹਿੰਦਾ?
ਹਾਂ,
ਹਾਂ, ਗੇ ਕੀ ਕਹਿੰਦੀ?
ਬਰਥਡੇ ਬॉय।
ਹੈਂ, ਗੀ ਦਿੰਦੀ ਨੀ ਤੈਨੂੰ
ਫਲੇਵਰ ਬਹੁਤ ਗੰਦਾ ਇਹਦਾ।
ਲੈਣੀ? ਕਹਿੰਦਾ ਮੈਂ ਹਾਂ ਪੀਣੀ।
ਲੈ ਤੂੰ ਪੀ।
ਹੈਂ ਹੈਂ ਇਹ ਆਦੇ ਉਹਨੂੰ ਕੋਈ ਨਹੀਂ।
ਉਹਨੂੰ ਜੋ ਮਰਜ਼ੀ ਦੇ। ਲੋ ਜੀ, ਤੁਸੀਂ ਦੱਸਿਓ ਕਿੱਦਾਂ ਲੱਗਾ ਜੀ ਜੈ ਜੋਤ ਦਾ 1st Birthday vlog, ਤੇ ਕਮੈਂਟ ਜ਼ਰੂਰ ਕਰਿਓ, ਆਪਣੇ ਬੈਸਟ ਵਿਸ਼ੇਸ ਨਾਲੇ ਭੇਜਿਓ ਜੀ। ਤੇ ਮਿਲਦੇ ਆ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਤੁਸੀਂ ਸਾਰੇ ਜਾਣੇ ਚੈਨਲ ਮੇਰਾ Hussan P P vlog subscribe ਕਰ ਲਓ ਜੀ, ਤੇ ਵਧੀਆ ਵਧੀਆ ਕਮੈਂਟ ਕਰਿਓ, ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਟੇਕ ਕੇਅਰ, ਗੁੱਡ ਬਾਏ।